ਜੀ ਸਰ। ਹਾਂਜੀ ਐਸਪੀ ਸਾਹਿਬ, ਕੀ ਮਾਮਲਾ ਹੈ?
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਜ਼ਬਰਦਸਤ ਜਿਹੜੀ ਮੁਹਿੰਮ ਆ ਉਹ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਥੱਲੇ ਔਰ ਮਾਨਯੋਗ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀਆਈਏ ਕਪੂਰਥਲਾ ਨੂੰ ਕੱਲ੍ਹ ਬਹੁਤ ਅੱਛੀ ਸਫਲਤਾ ਜਿਹੜੀ ਹੈਗੀ ਆ ਉਹ ਨਸ਼ਿਆਂ ਦੇ ਖਿਲਾਫ ਮਿਲੀ ਹੈ, ਜਿਹਦੇ ਵਿੱਚ ਅਸੀਂ ਤਿੰਨ ਕੇਸ ਰਜਿਸਟਰ ਕੀਤੇ ਹੈਗੇ ਆ, ਦੋ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਆ ਔਰ ਇਹਦੇ ਵਿੱਚ ਪੰਜ ਅਸੀਂ ਅਹ, ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਹੈਗੇ। ਇਹਦੇ ਵਿੱਚ ਅਹ, ਇੱਕ ਲੜਕਾ ਅਨਿਲ ਕੁਮਾਰ ਹੈਗਾ, ਉਹ ਬਿਹਾਰ ਤੋਂ ਆ। ਉਹਦੇ ਕੋਲੋਂ ਦੋ ਕਿਲੋ ਛੇ ਸੌ ਗ੍ਰਾਮ ਜਿਹੜੀ ਓਪੀਅਮ ਹੈ, ਅਫੀਮ ਹੈ, ਸਾਨੂੰ ਉਹ ਮਿਲੀ ਹੈ ਔਰ ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕੀਤਾ ਥਾਣਾ ਸਦਰ 'ਚ। ਉਸ ਤੋਂ ਇਲਾਵਾ ਢਾਈ ਸੌ ਗ੍ਰਾਮ ਜਿਹੜੀ ਆ ਉਹ ਵੀ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਅਹ, ਦੋ ਲੜਕਿਆਂ ਤੋਂ ਮਿਲੀ ਹੈ ਸਾਨੂੰ। ਇੱਕ ਦਾ ਨਾਮ ਮੇਜਰ ਹੈਗਾ ਤੇ ਦੂਸਰੇ ਦਾ ਨਾਮ ਲਖਵਿੰਦਰ ਹੈਗਾ। ਇਹ ਬਸਤੀ ਜੋਗੀਵਾਲ ਦੇ ਹੈਗੇ ਰਹਿਣ ਵਾਲੇ, ਥਾਣੇ ਅਜਨਾਲੇ ਦੇ। ਉਹ ਇੱਥੇ ਡਿਲੀਵਰੀ ਦੇਣ ਆਏ ਸੀਗੇ, ਉਹਨਾਂ ਨੂੰ ਅਸੀਂ ਐਪਰੀਹੈਂਡ ਕੀਤਾ ਸਾਡੀ ਸੀਆਈਏ ਦੀ ਟੀਮ ਨੇ ਔਰ ਉਹਦੇ ਕੋਲੋਂ ਢਾਈ ਸੌ ਗ੍ਰਾਮ ਜਿਹੜੀ ਹੈ ਹੈਰੋਇਨ ਸਾਨੂੰ ਮਿਲੀ ਹੈਗੀ ਹੈ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤਾ ਹੈਗਾ। ਔਰ ਉਸ ਤੋਂ ਇਲਾਵਾ ਅ, ਦੋ ਲੇਡੀਜ਼ ਜਿਹੜੀਆਂ ਕਿ ਇੱਕ ਨਵਾਂ ਪਿੰਡ ਭੱਠੇ ਦੀ ਹੈਗੀ ਹੈ, ਜਿਹਦਾ ਨਾਮ ਕੁਲਵੰਤ ਕੌਰ ਹੈ ਕੰਨ ਤੋਂ, ਜਿਹਦੇ ਖਿਲਾਫ ਛੇ ਕੇਸ ਪਹਿਲਾਂ ਹੀ ਦਰਜ ਹੈਗੇ ਆ ਨਸ਼ੇ ਦੇ, ਉਹਨੂੰ ਐਪਰੀਹੈਂਡ ਕੀਤਾ ਅਸੀਂ ਅ, ਥਾਣਾ ਕੋਤਵਾਲੀ ਦੀ ਪੁਲਿਸ ਨੇ। ਔਰ ਇੱਕ ਉਹਦੇ ਨਾਲ ਲੜਕੀ ਪੂਜਾ ਹੈਗੀ ਆ ਲੇਡੀ, ਉਹਨੂੰ ਵੀ ਅਸੀਂ ਅਰੈਸਟ ਕੀਤਾ। ਉਹ ਲਾਠੀਆਂ ਵਾਲ ਅ, ਸੁਲਤਾਨਪੁਰ ਲੋਧੀ ਦੀ ਰਹਿਣ ਵਾਲੀ ਹੈ। ਉਹਦੇ ਖਿਲਾਫ ਵੀ ਪਹਿਲਾਂ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਰਜਿਸਟਰਡ ਹੈ ਆਲਰੇਡੀ। ਔਰ ਪੰਜ ਅਸੀਂ ਇਹੋ ਜਿਹੜੇ ਹੈਗੇ ਆ ਦੋਸ਼ੀ ਕੱਲ੍ਹ ਅਰੈਸਟ ਕੀਤੀ ਹੈ। ਸੀ ਸਟਾਫ ਵੱਲੋਂ ਬਹੁਤ ਅੱਛਾ ਕੰਮ ਕੀਤਾ ਹੈਗਾ ਇੱਥੇ। ਇਹਦੇ ਵਿੱਚ ਡੀਐਸਪੀ ਡੀ ਸਾਹਿਬ ਨੇ, ਇੰਸਪੈਕਟਰ ਸੀਆਈਏ ਜਰਨੈਲ ਸਿੰਘ ਨੇ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਇਹ ਵਚਨਬੱਧ ਹਾਂ ਕਿ ਨਸ਼ਿਆਂ ਦੇ ਖਿਲਾਫ ਅਸੀਂ ਅ, ਕਪੂਰਥਲਾ ਵਿੱਚ ਜਿਹੜੀ ਜ਼ਬਰਦਸਤ ਮੁਹਿੰਮ ਜਿਹੜੀ ਆ ਨਸ਼ਾ ਸਮਗਲਰਾਂ ਦੇ ਖਿਲਾਫ ਵਿੱਢੀ ਹੋਈ ਹੈ ਔਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਸਖਤ ਵਾਰਨਿੰਗ ਦਿੱਤੀ ਹੈ ਤਾਂ ਹੁਣ ਫਿਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਆਪਣਾ ਜਿਹੜਾ ਗਲਤ ਕੰਮ ਹੈ ਉਹ ਛੱਡ ਦੇਣ।
ਸਰ, ਪਹਿਲੇ ਮਾਮਲੇ 'ਚ, ਫੀਮ ਵਾਲੇ ਮਾਮਲੇ 'ਚ ਥੋੜਾ ਬਰੀਫ ਦੱਸ ਸਕਦੇ ਕਿਸ ਤਰ੍ਹਾਂ ਫੀਮ ਲੈ ਕੇ ਆਏ, ਕਿੱਥੋਂ ਲੈ ਕੇ ਆਏ, ਕਿੱਥੇ ਦੇਣ ਆਏ ਸੀ ਇਹ, ਕਿਸ ਤਰ੍ਹਾਂ, ਇਹ ਕੀ ਨਾਮ ਆ ਉਹਨਾਂ ਦੇ, ਕਿਸ ਤਰ੍ਹਾਂ ਉਹਨੂੰ ਟਰੈਪ ਕੀਤਾ?
Thank you. ਅਫੀਮ ਵਾਲੇ ਕੇਸ ਵਿੱਚ ਮੈਂ ਦੇਖਿਆ ਕਿ ਮੋਤੀਹਾਰੀ ਦਾ ਅਨਿਲ ਕੁਮਾਰ ਹੈ ਰਹਿਣ ਵਾਲਾ ਹੈਗਾ। ਇਹ ਬਿਹਾਰ ਤੋਂ ਅਫੀਮ ਜਿਹੜੀ ਉਹ ਲਿਆ ਕੇ ਇੱਥੇ ਵੇਚਣੀ ਸੀਗੀ ਇਹਨਾਂ ਨੇ। ਦੋ ਕਿਲੋ ਛੇ ਸੌ ਗ੍ਰਾਮ ਅਫੀਮ ਹੈ। ਇਹਦਾ ਇੱਕ ਸਾਥੀ ਜਿਹੜਾ ਸੰਤੋਸ਼, ਉਹ ਇਹ ਅਮ, ਜਿਹੜਾ ਕਿ ਉਹ ਬਿਹਾਰ ਸਾਨੂੰ ਪਤਾ ਲੱਗਿਆ ਵੀ ਵਾਪਸ ਚਲਾ ਗਿਆ ਹੈ। ਉਹਦੇ ਖਿਲਾਫ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਵਰਕ ਕਰ ਰਹੀਆਂ ਹੈਗੀਆਂ, ਉਹਨੂੰ ਵੀ ਅਸੀਂ ਜਲਦੀ ਐਪਰੀਹੈਂਡ ਕਰਾਂਗੇ।
ਸਰ, ਉਹਨੂੰ ਨਾ ਸਰ ਉਹਨੂੰ ਨਾਮਜ਼ਦ ਕੀਤਾ ਜੀ ਇਸ ਕੇਸ 'ਚ?
ਸਰ, ਇਹ ਹੈਰੋਇਨ ਵਾਲਾ ਆਇਆ।
ਹਾਂਜੀ।
ਸੰਤੋਸ਼ ਨੂੰ?
ਹਾਂਜੀ।
ਤੇ ਸਰ, ਇੱਕ ਜਿਹੜਾ ਹੁਣ ਅਹ, ਜਿਹੜੀਆਂ ਦੋ ਲੇਡੀਜ਼ ਹੈਗੀਆਂ ਫੜੀਆਂ ਆਪਾਂ, ਜਿਹਨਾਂ ਤੋਂ ਚਾਲੀ ਗ੍ਰਾਮ ਰਿਕਵਰੀ ਹੈ, ਇਹ ਕਨਵਿਕਟਡ ਹੈਗੀ ਕਿਸੇ ਕੇਸ ਕੋਈ ਅਠਾਰਾਂ ਦੋ ਹਜ਼ਾਰ ਅਠਾਰਾਂ ਦੇ ਵੀ ਕੇਸ ਇਹਨਾਂ ਦੇ ਖਿਲਾਫ ਹੈ?
ਜੀ। ਇਹਨਾਂ ਦੇ ਖਿਲਾਫ ਹਾਂਜੀ ਕੇਸ ਚੱਲ ਰਿਹਾ, ਇਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਅਸੀਂ। ਅਹ ਛੇ ਕੇਸ ਇਹਨਾਂ ਦੇ ਖਿਲਾਫ ਤੇ ਪਹਿਲੀ ਦੇ ਖਿਲਾਫ ਕੁਲਵੰਤ ਤੇ ਰਜਿਸਟਰਡ ਹੈਗੇ ਆ ਤਾਂ ਤਿੰਨ ਜਿਹੜੀ ਹੈ ਦੂਜੀ ਦੇ ਖਿਲਾਫ।
ਤੇ
ਮਤਲਬ ਕਿਸੇ ਚ ਕਨਵਿਕਟ ਨਹੀਂ ਹੈਗੇ?
ਇਹ ਜੇਲ੍ਹ ਤੋਂ ਇਹ ਚੀਜ਼ ਵੈਰੀਫਾਈ ਕਰ ਰਹੇ
ਬੇਲ ਆਊਟ, ਬੇਲ ਆਊਟ।
ਤੇ ਦੂਰ
ਹਾਂ, ਚੀਜ਼ ਵੈਰੀਫਾਈ।
ਭਾਜੀ, ਇਹ ਨਾਨਾ ਵਾਲੇ ਜਿਹੜੇ ਹੈਗੇ ਆ ਦੋ, ਜਿਹੜੇ ਦਾ ਪਹਿਲਾ ਪਰਚਾ ਆ ਤੇ ਉਹ ਆਏ, ਇਹਨਾਂ ਦਾ ਲਿੰਕ ਕਿੱਥੋਂ, ਯਾਨੀ ਕਿ ਡਿਲੀਵਰੀ ਕਿੱਥੇ ਦੇਣ ਆਏ ਸੀਗੇ ਤੇ ਬਾਰਡਰ ਪਾਰ ਤੋਂ ਲਿੰਕ ਹੈ ਜਿਹੜੀ ਖੇਪ ਇੰਨੀ
ਸਰ ਦੂਸਰੇ ਦੂਸਰੇ ਮਾਮਲੇ।
ਇਹ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਇਹ ਜਾਂਚ ਦਾ ਵਿਸ਼ਾ ਹੈ, ਉੱਤੇ ਅਸੀਂ ਵਰਕ ਕਰ ਰਹੇ ਹਾਂ।
ਆ ਰਹੀ? ਤੇ ਇਹ ਅਟਰੈਕਟ ਕਿੱਦਾਂ ਹੋ ਗਏ? ਕਿਉਂਕਿ ਪਹਿਲਾ ਫਸਟ ਟਾਈਮ ਆ ਜਾਂ ਤਾਂ ਪਹਿਲਾਂ ਡਿਲੀਵਰੀ
ਇਹ ਇਨਫੋਰਮੇਸ਼ਨ ਸੀਗੀ ਸਾਨੂੰ, ਸੀਕ੍ਰੇਟ ਇਨਫੋਰਮੇਸ਼ਨ ਸੀਗੀ ਵੀ ਇਹ ਬੰਦੇ ਕੰਮ ਕਰਦੇ ਆ ਔਰ ਇੱਧਰ ਲੈ ਕੇ ਆ ਰਹੇ ਆ।
ਡਿਲੀਵਰੀ ਕਿਹਨੂੰ ਡਿਲੀਵਰੀ ਕਿਹਨੂੰ ਦੇਣ ਆ ਰਹੇ ਸੀ?
ਉਹ ਅਮ, ਬੰਦਾ ਸਾਡੇ ਨੈਟ ਵਿੱਚ ਹੈ, ਉੱਤੇ ਅਸੀਂ ਟੀਮਾਂ ਲਾਈਆਂ ਹੋਈਆਂ, ਉਹ ਜਲਦੀ ਉਹਨੂੰ ਅਸੀਂ
ਇਹਨਾਂ ਦੀ ਕੋਈ ਰਿਮਾਂਡ ਮਿਲਿਆ ਹੋਵੇ ਜਾਂ ਕੋਰਟ 'ਚ ਪੇਸ਼ ਕਰ?
ਦੋ ਦਿਨ ਦਾ ਰਿਮਾਂਡ ਇਹਨਾਂ ਦਾ, ਦੋ ਦਿਨ ਦਾ।
ਸਾਰਿਆਂ ਦਾ ਹੀ?
Thank you ਜੀ ਸੋ ਮਚ।
ਪੰਜਾ ਪੰਜਾਂ ਦਾ।